ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਫੋਨ ਦੀ ਬ੍ਰਾਈਟਨੈਸ ਵੱਧ ਕਰ ਲਿਓ, ਕਿਉਂਕਿ ਅੱਜ ਆਪਾਂ ਤੁਹਾਡੀਆਂ ਅੱਖਾਂ ਦਾ ਟੈਸਟ ਕਰਨ ਜਾ ਰਹੇ ਹਾਂ। ਜੀ ਹਾਂ, ਅੱਜ ਆਪਾਂ ਚੈੱਕ ਕਰਾਂਗੇ ਤੁਹਾਨੂੰ ਕਲਰ ਬਲਾਈਂਡਨੈਸ ਤਾਂ ਨਹੀਂ। ਅੱਜ ਆਪਾਂ ਜਿਹੜੀ ਵੀਡੀਓ ਤੁਹਾਨੂੰ ਸਾਈਡ ਤੇ ਦਿਖਾ ਰਹੇ ਹਾਂ, ਇਹਦੇ ਵਿੱਚ ਤੁਸੀਂ ਦੇਖੋਗੇ ਵੀ ਕੁਝ ਨੰਬਰ ਲਿਖੇ ਹੋਏ ਆ। ਤੁਸੀਂ ਇਹ ਨੰਬਰ ਦੱਸਣੇ ਆ ਵੀ ਕਿੰਨੇ ਕਿੰਨੇ ਨੰਬਰ ਆ, ਤੁਹਾਨੂੰ ਦਿਖਦੇ ਆ ਜਾਂ ਫਿਰ ਨਹੀਂ, ਤੇ ਫਿਰ ਹੀ ਤੁਹਾਨੂੰ ਪਤਾ ਲੱਗੇਗਾ ਵੀ ਤੁਹਾਨੂੰ ਕਲਰ ਬਲਾਈਂਡਨੈਸ ਹੈ ਜਾਂ ਨਹੀਂ। ਜੇ ਤੁਹਾਨੂੰ ਨੰਬਰ ਸਹੀ ਦਿਖਣਗੇ, ਇਟਸ ਮੀਨ ਤੁਹਾਡੀਆਂ ਅੱਖਾਂ ਠੀਕ ਆ। ਜੇ ਤੁਹਾਨੂੰ ਨੰਬਰ ਨਹੀਂ ਦਿਖਦੇ ਪਏ, ਇਟਸ ਮੀਨ ਤੁਹਾਨੂੰ ਕਲਰ ਪ੍ਰੋਬਲਮ ਹੈ, ਤੁਹਾਨੂੰ ਕਲਰ ਬਲਾਈਂਡਨੈਸ ਹੈ, ਤੇ ਫਿਰ ਤੁਹਾਨੂੰ ਡਾਕਟਰ ਤੋਂ ਜਾਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਸਾਡੇ ਵੀਰ ਭਰਤੀ ਵੀ ਦੇਖਣਾ ਚਾਹੁੰਦੇ ਆ, ਪਰ ਜਦੋਂ ਮੈਡੀਕਲ ਹੁੰਦਾ ਏ ਉਹ ਇਹੀ ਚੀਜ਼ਾਂ ਚੋਂ ਬਾਹਰ ਨਿਕਲ ਜਾਂਦੇ ਆ। ਸੋ ਹੁਣ ਆਪਾਂ ਤੁਹਾਡਾ ਟੈਸਟ ਕਰਦੇ ਹਾਂ ਸਟਾਰਟ, ਤੇ ਮੈਂ ਕਰਦਾ ਹਾਂ ਵੀਡੀਓ ਪਲੇ। ਦੱਸੋ ਵੀ ਆ ਕਿੰਨਾ ਨੰਬਰ ਆ? ਲਓ ਜੀ, ਤੁਹਾਨੂੰ ਦੱਸ ਦਿੰਦੇ ਆ ਵੀ ਆ ਕਿੰਨਾ ਨੰਬਰ ਆ। ਸ਼ਾਇਦ ਬਹੁਤ ਸਾਰਿਆਂ ਨੂੰ ਲੱਭਦਾ ਹੀ ਪਿਆ ਹੋਵੇ ਕਿੰਨਾ ਸਹੀ ਆ, ਬਟ ਕੁਝ ਕੁ ਜਿਹੜੇ ਹੋਣਗੇ ਉਹਨਾਂ ਨੂੰ ਨਹੀਂ ਵੀ ਲੱਭਦਾ ਪਿਆ ਹੋਵੇਗਾ। ਇਹ ਨੰਬਰ ਹੈਗਾ ਵਾ ਤਿਰਵੰਜਾ। ਇਸ ਤੋਂ ਅਗਲਾ ਨੰਬਰ ਦੱਸੋ ਵੀ ਕਮੈਂਟ ਕਰਕੇ ਇਹ ਕਿੰਨਾ, ਕਰੋ ਕਮੈਂਟ। ਲਓ ਜੀ, ਇਹ ਨੰਬਰ ਹੈਗਾ ਵਾ ਦੋ। ਹਾਂ, ਹੁਣ ਦੱਸੋ ਵੀ ਆਹ ਕਿੰਨਾ ਨੰਬਰ ਆ, ਕਿਉਂਕਿ ਇਹਦੇ ਰਾਹੀਂ ਤੁਹਾਨੂੰ ਪਤਾ ਲੱਗੇਗਾ ਵੀ ਤੁਹਾਨੂੰ ਕਲਰ ਬਲਾਈਂਡਨੈਸ ਤਾਂ ਨਹੀਂ ਹੈਗੀ। ਲੱਗਾ ਪਤਾ? ਚਲੋ ਤੁਹਾਨੂੰ ਦੱਸਦੇ ਹਾਂ ਵੀ ਇਹ ਕਿੰਨਾ ਨੰਬਰ ਆ। ਇਹ ਨੰਬਰ ਹੈਗਾ ਵਾ ਚੁਹੱਤਰ। ਹਾਂ, ਹੁਣ ਇਹ ਦੱਸੋ, ਇਹ ਥੋੜ੍ਹਾ ਔਖਾ ਲੱਗਦਾ ਮੈਨੂੰ, ਲੱਗਦਾ ਵੀ ਕਈਆਂ ਨੂੰ ਸਹੀ ਨਹੀਂ ਦਿਖਦਾ ਪਿਆ ਹੋਵੇਗਾ ਇਹ ਵਾਲਾ, ਜਿਹਨਾਂ ਨੂੰ ਪ੍ਰੋਬਲਮ ਹੈਗੀ ਆ। ਦੱਸੋ ਦੱਸੋ ਜਲਦੀ। ਹਾਂ, ਇਹ ਨੰਬਰ ਹੈਗਾ ਉਣਾਸਠ। ਲਓ ਜੀ, ਹੁਣ ਆਹ ਨੰਬਰ ਦੱਸੋ ਵੀ ਕਿੰਨਾ। ਇਹ ਨੰਬਰ ਹੈਗਾ ਵਾ ਜੀ ਨੌਂ। ਲਓ ਜੀ, ਹੁਣ ਇਹ ਨੰਬਰ ਦੱਸੋ, ਕਈਆਂ ਨੂੰ ਇਹਦੇ ਵਿੱਚ ਵੀ ਪ੍ਰੋਬਲਮ ਆ ਸਕਦੀ ਹੈ ਵੀ ਕਿੰਨਾ ਨੰਬਰ ਆਏ। ਇਹ ਨੰਬਰ ਹੈਗਾ ਸਤਾਨਵੇਂ। ਸੋ ਇਹ ਤੁਹਾਡਾ ਟੈਸਟ ਇੰਨਾ ਕੁ ਹੀ ਸੀ, ਸਿੰਪਲ ਟੈਸਟ ਹੀਗਾ ਹੀ, ਜ਼ਿਆਦਾ ਔਖੇ ਵੀ ਨੰਬਰ ਨਹੀਂ ਸੀ। ਇਹ ਤੁਹਾਨੂੰ ਅੱਖਾਂ ਨਾਲ ਦਿਸਦੇ ਹੀ ਹੋਣਗੇ, ਕੁਝ ਲੋਕ ਹੋਣਗੇ ਜਿਨ੍ਹਾਂ ਨੂੰ ਇਹ ਨੰਬਰ ਨਹੀਂ ਦਿਸਦੇ ਹੋਣਗੇ। ਸੋ ਤੁਸੀਂ ਇਹਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਸਿੰਪਲ ਜਿਹੇ ਟੈਸਟ ਵਿੱਚੋਂ ਤੁਸੀਂ ਪਾਸ ਹੋਏ ਜਾਂ ਨਹੀਂ, ਤੁਹਾਨੂੰ ਸਾਰੇ ਨੰਬਰ ਦਿਖੇ ਜਾਂ ਕਿਸੇ ਨੰਬਰ 'ਚ ਕਨਫਿਊਜ਼ਨ ਹੋਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਵੀ ਤੁਸੀਂ ਕਿੰਨੇ ਹੈਲਥੀ ਹੋ, ਤੁਹਾਡੇ ਲੰਗਸ ਕਿਵੇਂ ਦੇ ਆ, ਤੇ ਤੁਸੀਂ ਕਮੈਂਟ 'ਚ ਇੱਕ ਲਿੰਕ ਦਿੱਤਾ ਹੋਇਆ ਹੈ, ਉਹ ਲਿੰਕ ਓਪਨ ਕਰਕੇ ਦੂਜੀ ਵੀਡੀਓ ਵੀ ਦੇਖ ਸਕਦੇ ਹੋ, ਤੇ ਤੁਸੀਂ ਉੱਥੇ ਵੀ ਆਪਣਾ ਟੈਸਟ ਦੇ ਸਕਦੇ ਹੋ ਵੀ ਤੁਸੀਂ ਕਿੰਨੇ ਹੈਲਥੀ ਹੋ। ਸੋ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।